ਮੈਂ ਆਇਆ ਸੀ, ਮੈंने ਸਟਾਰਟ ਕੀਤਾ ਹੈ, ਖੰਨਾ ਮੰਡੀ ਦੇ ਵਿੱਚ ਆਇਆ। ਇੱਥੇ ਅਰੇਂਜਮੈਂਟ ਚੰਗੇ ਲੱਗੇ, ਲਿਫਟਿੰਗ ਚੰਗੀ ਤਰ੍ਹਾਂ ਹੋ ਰਹੀ ਹੈ, ਕਿਸਾਨਾਂ ਨੂੰ ਪੈਸਾ ਸਮੇਂ ਸਿਰ ਔਰ ਬਿਲਕੁਲ ਇਮੀਡੀਏਟਲੀ ਦਿੱਤਾ ਜਾ ਰਿਹਾ ਹੈ। ਬੋਲੀਆਂ ਬਿਲਕੁਲ ਸਮੇਂ ਸਿਰ ਇਮੀਡੀਏਟਲੀ ਜਦੋਂ ਆਉਂਦਾ ਕਿਸਾਨ ਤਾਂ ਬੋਲੀ ਲੱਗ ਜਾਂਦੀ ਹੈ ਤੇ ਆਈਡੀਅਲੀ ਜਿਹੜਾ ਸਿਸਟਮ ਹੈ ਉਹ ਦੇਖਿਆ ਕਿ ਇੱਥੇ ਚੱਲਦਾ ਹੈ। ਤੇ ਮੈਨੂੰ ਖੁਸ਼ੀ ਹੈ ਕਿ ਜਿੰਨੇ ਸਾਡੇ ਇੱਥੇ ਦੇ ਔਰ ਸਾਡੇ ਆਫੀਸਰਸ ਔਰ ਪ੍ਰਸ਼ਾਸਨ ਚੰਗੀ ਤਰ੍ਹਾਂ ਕੰਮ ਕਰ ਰਿਹਾ ਹੈ ਔਰ ਇਹੀ ਸਾਡੇ ਤੋਂ ਉਮੀਦ ਹੈ ਕਿ ਜਿਹੜਾ ਕਿਸਾਨ ਹੈ ਆਪਣੀ ਫਸਲ ਲੈ ਕੇ ਆਉਂਦਾ ਹੈ, ਉਸਨੂੰ ਇਮੀਡੀਏਟਲੀ ਉਹਦੀ ਫਸਲ ਅ, ਮੰਡੀ ਦੇ ਵਿੱਚ ਵਿਕੇ, ਉਸ ਤੋਂ ਉਸਨੂੰ ਪੈਸਾ ਇਮੀਡੀਏਟਲੀ ਉਸਨੂੰ ਦਿੱਤਾ ਜਾਏ। ਉਸ ਤੋਂ ਬਾਅਦ ਸਰਕਾਰ ਦਾ ਵੀ ਸਾਡਾ ਇਹ ਫਰਜ਼ ਬਣਦਾ ਹੈ ਕਿ ਜਦ ਜੋ ਸਾਡੀ ਹੈਗੀ ਤਾਂ ਲਿਫਟਿੰਗ ਅਸੀਂ ਇਮੀਡੀਏਟਲੀ ਕਰਾਏ। ਤਾਂ ਇਸ ਮੰਡੀ ਦੇ ਵਿੱਚ ਮੈਂ ਦੇਖਿਆ ਕਿ ਸਾਰਾ ਕੁਝ ਸਿਸਟਮ ਠੀਕ ਚੱਲ ਰਿਹਾ ਹੈ ਔਰ ਆਹੀ ਆਸ ਕਰਦਾ ਕਿ ਅੱਗੇ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ। ਵੈਸੇ ਤਾਂ ਹੁਣ ਸੀਜ਼ਨ ਲਗਭਗ ਐਂਡ ਸਟੇਜਸ ਦੇ ਵਿੱਚ ਹੈਗਾ, ਬਟ ਪ੍ਰੋਗਰੈਸ ਤੁਹਾਡੀ ਜਿਹੜੀ ਪੁਰ ਪੁਰਾਣੀ ਹੈ ਉਹ ਅੱਜ ਦੀ ਡੇਟ ਤੋਂ ਹੀ ਪਤਾ ਲੱਗਦੀ ਹੈ ਕਿ ਲਗਭਗ ਜੋ ਵੀ ਤੁਹਾਡਾ ਆਇਆ ਸੀਗਾ ਉਹਦਾ ਪ੍ਰੋਕਿਉਰਮੈਂਟ ਦੀ ਜੋ ਫਿਗਰ ਸੀਗੀ ਤੁਹਾਡੇ ਔਰ ਜੋ ਲਿਫਟਿੰਗ ਦੀ ਫਿਗਰ ਹੈ ਉਸ ਦੇ ਮੁਤਾਬਿਕ ਇੱਥੇ ਚੰਗੀ ਕਾਰਗੁਜ਼ਾਰੀ ਹੋਈ ਹੈ।
ਸਰ, ਕਿੰਨਾ ਕੁ ਇੰਪੈਕਟ ਹੋਊ ਜਿਸ ਤਰ੍ਹਾਂ ਅੱਜ ਸਵੇਰ ਤੋਂ ਬਾਰਿਸ਼ ਹੋ ਰਹੀ ਹੈ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਾਲੇ ਫਸਲ ਕਾਫੀ ਬਾਕੀ ਹੈ?
ਮੈਂ ਜੈਸੇ ਮੈਂ ਤਾਂ ਚੰਡੀਗੜ੍ਹੋਂ ਆਇਆ ਹੂੰ, ਤਾਂ ਚੰਡੀਗੜ੍ਹੋਂ ਰਸਤੇ ਦੇ ਵਿੱਚ ਕੋਈ ਇੰਨੀ ਜ਼ਿਆਦਾ ਤਾਂ ਖੈਰ ਬਰਸਾਤ ਨਹੀਂ ਹੋਈ ਔਰ ਇੱਥੇ ਮੰਡੀ ਦੇ ਵਿੱਚ ਮੈਂ ਦੇਖਿਆ ਕਿ ਹਰ ਇੱਕ ਜਿਹੜੀ ਤੁਹਾਡਾ ਹੀਪ ਹੈ, ਜਿਹੜਾ ਤੁਹਾਡਾ ਹਰ ਇੱਕ ਢੇਰ ਹੈ, ਉਹ ਹਰ ਸਾਰਾ ਕਵਰ ਜੋ ਤਰਪਲੀਨ ਜੋ ਅ, ਤੁਸੀਂ ਕਵਰਡ ਹੈ ਉਹਦੇ ਨਾਲ ਕਵਰਡ ਹੈ। ਤੇ ਮੈਨੂੰ ਆਈ ਹੈ ਕਿ ਘੱਟੋ ਘੱਟ ਇੱਥੇ ਜਦ ਅਗਰ ਕਿਸੇ ਦੀ ਫਸਲ ਆ ਜਾਏ ਉਸ ਨੂੰ ਤਾਂ ਕਵਰ ਕਰਕੇ ਰੱਖਿਆ ਹੋਇਆ, ਉਹ ਸਾਰਾ ਸਿਸਟਮ ਮੁਕੰਮਲ ਹੈ। ਤੁਸੀਂ ਇੱਥੇ ਵੀ ਦੇਖ ਰਹੇ ਹੋ ਕਿ ਵੀ ਸ਼ੈੱਡ ਦੇ ਵਿੱਚ ਅੰਦਰ ਖੜੇ ਹੈ, ਸਾਹਮਣੇ ਜਿੱਥੇ ਮਰਜ਼ੀ ਨਜ਼ਰ ਪਾ ਲਓ। ਮੈਂ ਵੀ ਬਾਹਰੋਂ ਮੰਡੀ ਤੋਂ ਜਿੱਥੇ ਆਇਆ ਤਾਂ ਉੱਥੇ ਹਰੇ ਕੋਈ ਵੀ ਤੁਹਾਡੀ ਕੋਈ ਮੇਰੇ ਖਿਆਲ ਨਾਲ ਕਿਤੇ ਵੀ ਤੁਸੀਂ ਨਜ਼ਰ ਲਾ ਕੇ ਦੇਖ ਲਓ, ਕਿਤੇ ਵੀ ਇੱਕ ਵੀ ਢੇਰ ਇੱਦਾਂ ਦਾ ਨਹੀਂ ਹੈ ਔਰ ਇੱਕ ਢੇਰ ਕੀ ਇੱਕ ਬੋਰੀ ਕੋਈ ਜਿੱਥੇ ਵੀ ਨਹੀਂ ਹੈ। ਔਰ ਔਰ ਜਿਹੜਾ ਜੋ ਕਵਰ ਹੈ ਉਹਦੇ ਵੀ ਲੈਂਥ ਵਗੈਰਾ, ਲੈਂਥ ਐਂਡ ਬ੍ਰੈਥ, ਉਹ ਵੀ ਇੱਦਾਂ ਨਹੀਂ ਹੈ ਕਿ ਵੀ ਚਲੋ ਜੀ ਕਾਰਗੁਜ਼ਾਰੀ ਕਿਸੇ ਅਫਸਰਾਂ ਦੀ ਜਾਂ ਕਿਸੇ ਦੀ ਇੰਸਪੈਕਸ਼ਨ ਹੋ ਰਹੀ ਹੈ ਕਿ ਜੀ ਚਲੋ ਉਸ ਨੂੰ ਵੀ ਮਾੜਾ ਮੋਟਾ ਤੁਸੀਂ ਪਾ ਦਿਓ, ਤੇ ਉਹਦੇ ਵੀ ਜੋ ਬ੍ਰੈਡਥ, ਹਾਈਟ, ਵਿਡਥ ਵਗੈਰਾ ਵੀ ਚੰਗੀ ਤਰ੍ਹਾਂ ਹੈਗੀ, ਜਿਹੜੀ ਚੰਗੀ ਤਰ੍ਹਾਂ ਮਤਲਬ ਜੋ ਫਸਲ ਨੂੰ ਕਵਰ ਕਰਦੀ ਹੈ।
ਸਰ, ਪਿਛਲੇ ਸਮੇਂ 'ਚ ਇਹ ਮੰਡੀ ਦੇ ਨਾ ਟੈਂਡਰ ਘੁਟਾਲੇ ਸਾਹਮਣੇ ਆਏ ਨੇ, ਪਰ ਹੁਣ ਵੀ ਟੈਂਡਰ ਘੁਟਾਲੇ ਜੀ, ਵਰਨਿੰਗ ਇਸ਼ੂ ਰਿਹਾ ਜੀ, ਕਈ ਅਧਿਕਾਰੀਆਂ ਤੇ ਵੀ ਸਰ, ਹੁਣ ਵੀ ਜਿਹੜਾ ਠੇਕੇਦਾਰ ਆ ਜੀ, ਉਹਦੇ ਕੋਲ ਪ੍ਰੋਪਰ ਟਰੱਕ ਨਹੀਂ ਹੈਗੇ, ਕਿਸਾਨਾਂ ਦੀਆਂ ਟਰਾਲੀਆਂ ਲਾ ਕੇ ਲਿਫਟਿੰਗ ਕਰਦੇ ਨੇ ਜੀ, ਕਦੇ ਚੈਕਿੰਗ ਨਹੀਂ ਹੋਈ ਉਹਦੀ।
ਕਿਹੜੇ? ਮੈਨੂੰ ਉਹਦੇ ਬਾਰੇ ਕੋਈ ਦੇਖੋ, ਇੱਕ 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 ਗੱਲ ਹੈ ਕਿ ਮੈਂ ਤਾਂ ਨਾ ਮੈਨੂੰ ਤਾਂ ਸਰਕਾਰ ਨੇ ਜ਼ਿੰਮੇਵਾਰੀ ਅ, ਜਿਹੜੀ ਦਿੱਤੀ ਹੈ ਨਾ ਐਜ਼ ਅ ਪ੍ਰਭਾਰੀ ਪ੍ਰੋਕਿਉਰਮੈਂਟ ਵਾਸਤੇ ਦਿੱਤੀ ਹੈ। ਮੇਰਾ ਕੰਮ ਕੱਲ੍ਹ ਹੀ ਆਹ ਦੇਖਣ ਦਾ ਹੈਗਾ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੀ ਸਾਰ ਸਰਕਾਰ ਦੀ ਪਾਲਿਸੀ ਹੈ ਉਹ ਕਿਸ ਤਰ੍ਹਾਂ ਚੱਲ ਰਹੀ ਹੈ। ਜੇਕਰ ਕੋਈ ਸ਼ਿਕਾਇਤ ਜਾਂ ਕੁਝ ਹੋਰ ਹੈ ਤਾਂ ਉਹਦੇ ਲਈ ਮੈਡਮ ਡੀਐਫਐਸਸੀ, ਏਡੀਸੀ ਇੱਥੇ ਹੈਗੇ ਤੇ ਉਹ ਉਹਦੀ ਜੋ ਪੁਰਾਣੀ ਕਾਰਗੁਜ਼ਾਰੀ ਹੈ ਉਹ ਉਹ ਜੋ ਕਾਰਵਾਈ ਉਹ ਕਰ ਰਹੇ ਹੋ ਉਹਦੇ ਬਾਰੇ ਮੈਂ ਨਾ ਮੇਰੇ ਤੋਂ ਕਮੈਂਟ ਮੈਂ ਮੈਂ ਕੰਪੀਟੈਂਟ ਕਰਨ ਵਾਸਤੇ ਨਾ ਮੈਂ ਕਰ ਸਕਦਾ। ਮੈਂ ਤਾਂ ਖਾਲੀ ਜੋ ਅੱਜ ਦੀ ਡੇਟ ਦੇ ਵਿੱਚ ਹੈਗਾ, ਜੋ ਸਿਸਟਮ ਚੱਲ ਰਿਹਾ ਹੈ, ਮੈਨੂੰ ਉਸ ਦਾ ਦੇਖਣਾ ਹੈ ਕਿ ਵੀ ਉਹ ਸਿਸਟਮ ਠੀਕ ਚੱਲ ਰਿਹਾ ਹੈ ਔਰ ਮੈਨੂੰ ਖੁਸ਼ੀ ਹੈ ਕਿ ਉਹ ਸਿਸਟਮ ਅੱਜ ਦੀ ਡੇਟ ਦੇ ਵਿੱਚ ਇੱਥੇ ਜਦ ਅਸੀਂ ਮੰਡੀ ਦੇ ਵਿੱਚ ਖੜੇ ਹਾਂ ਉਹ ਸਿਸਟਮ ਠੀਕ ਹੈ।
Thank you sir.
Khanna ਮੰਡੀ ਦੇ ਵਿੱਚ ਗੱਲ ਇਹ ਹੈ, ਸਿਸਟਮ ਜਿਹੜੀ ਇਹ ਮੰਡੀ ਹੈ, ਇਹ ਏਸ਼ੀਆ ਤੋਂ ਸਭ ਤੋਂ ਵੱਡੀ ਮੰਡੀ ਹੈ। ਇੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਉਹਨਾਂ ਨੇ ਕਿਹਾ ਹੋਇਆ ਹੈ, ਉਸ ਤਰ੍ਹਾਂ ਹੀ ਸਿਸਟਮ ਇੱਥੇ ਚੱਲ ਰਿਹਾ ਹੈ। ਇੱਥੇ ਕਿਸਾਨ ਸਵੇਰੇ ਫਸਲ ਲੈ ਕੇ ਆਉਂਦੇ, ਤੇ ਆਪਣਾ ਸ਼ਾਮ ਨੂੰ ਆਪਣੀ ਫਸਲ ਤੋੜ ਕੇ ਚਲੇ ਜਾਂਦਾ ਹੈ। ਕਿਸਾਨ ਨੂੰ ਕੋਈ ਦਿੱਕਤ ਨਹੀਂ। ਕਿਸਾਨ ਦੀ ਪੇਮੈਂਟ ਚੌਵੀ ਘੰਟੇ ਅੰਦਰ ਉਹਦੇ ਉਹਦੇ ਖਾਤੇ ਪੈ ਜਾਂਦੀ ਹੈ ਤੇ ਜੇ ਕਿ ਪਿੱਛੋਂ ਕੋਈ ਕੋਈ ਆਪਣਾ ਲੋਡਿੰਗ ਕਰਨੀ ਹੋਵੇ, ਕਣਕ ਹੋਵੇ, ਉਹਦੇ ਵਿੱਚ ਕਿਸਾਨ ਦਾ ਕੋਈ ਲਿੰਕ ਨਹੀਂ, ਉਹਦੇ ਵਿੱਚ ਸਰਕਾਰ ਆ ਤੇ ਆੜ੍ਹਤੀ ਜ਼ਿੰਮੇਵਾਰ ਹੁੰਦਾ ਹੈ। ਇੱਥੇ ਖੰਨਾ ਮੰਡੀ ਦੇ ਵਿੱਚ ਅੱਜ ਜਿਹੜੇ ਅਫਸਰ ਸਾਹਿਬਾਨ ਆਏ ਸੀ, ਜਾਂਦੇ ਹੋਏ ਬੜੇ ਖੁਸ਼ ਹੋ ਕੇ ਗਏ ਨੇ। ਉਹ ਕਹਿੰਦੇ ਵੀ ਜਿਹੜਾ ਖੰਨਾ ਮੰਡੀ ਦਾ ਸਿਸਟਮ ਹੈ ਆੜ੍ਹਤੀਆਂ ਦਾ ਤੇ ਅਫਸਰਾਂ ਦਾ ਤੇ ਮਾਰਕੀਟ ਕਮੇਟੀ ਦਾ, ਬਹੁਤ ਵਧੀਆ ਚੱਲ ਰਿਹਾ।
ਜਿਸ ਤਰ੍ਹਾਂ ਸੈਂਟਰ ਨਾਲ ਜੁੜੇ ਹੋਏ ਮੁੱਦੇ ਨੇ, ਕਿਹੜੇ ਇਹਨਾਂ ਦੇ ਸਾਹਮਣੇ ਰੱਖੇ ਗਏ?
ਹੁਣ ਤੁਹਾਡੇ ਸ ਤੁਸੀਂ ਵੀ ਉੱਥੇ ਹੀ ਸੀਗੇ ਵੀ ਉੱਥੇ ਆਪਣਾ ਅਸੀਂ ਸਭ ਤੋਂ ਪਹਿਲਾਂ ਤਾਂ ਕਿਹਾ ਵੀ ਜਿਹੜੀ ਸਾਡੀ ਆੜ੍ਹਤ ਹੈ, ਜਿਹੜੀ ਹੁਣ ਤਿੰਨ ਸਾਲ ਤੋਂ ਪਹਿਲਾਂ ਢਾਈ ਪਰਸੈਂਟ ਸਾਨੂੰ ਮਿਲਦੀ ਸੀ, ਸੈਂਟਰ ਸਰਕਾਰ ਨੇ ਉਹ ਧੱਕੇ ਦੇ ਨਾਲ ਸਾਡੀ ਫਰੀਜ਼ ਕਰਤੀ। ਉਹ ਸਾਨੂੰ ਹੁਣ ਪੰ- ਸਾਢੇ ਪੰਤਾਲੀ ਛਿਆਲੀ ਰੁਪਏ ਮਿਲਦੀ ਹੈ, ਜਿਹਦੀ ਕਿ ਸਾਡੀ ਬਣਦੀ ਹੈ ਸਤਵੰਜਾ ਰੁਪਏ। ਦਸ ਗਿਆਰਾਂ ਰੁਪਏ ਦਾ ਸਾਡਾ ਨੁਕਸਾਨ ਹੋ ਰਿਹਾ ਹੈ। ਪਰ ਫਿਰ ਵੀ ਅਸੀਂ ਕਿਸਾਨਾਂ ਦੇ ਮੁੱਖ ਰੱਖਦੇ ਦੇਖਦੇ ਹੋਏ ਵੀ ਉਹਨਾਂ ਨੁਕਸਾਨ ਨਾ ਹੋਵੇ ਵੀ ਅਸੀਂ ਆਪਦਾ ਕੰਮ ਕਰ ਰਹੇ ਹਾਂ। ਪਰ ਅੱਗੇ ਵਾਸਤੇ ਅਸੀਂ ਸੈਂਟਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹੇ, ਸਾਨੂੰ ਐਮਐਸਪੀ ਦੇ ਪੂਰੇ ਢਾਈ ਪਰਸੈਂਟ ਨਾ ਦਿੱਤਾ, ਅੱਗੇ ਵਾਸਤੇ ਜਿਹੜੀ ਸਾਡਾ ਕਾਰੋਬਾਰ ਅਸੀਂ ਬੰਦ ਕਰਤਾ।